ਹੋਰ ਤਾਂ ਕਿਉਂ ਰਾਜੀ ਤੈਂ ਕਾਹਤੋਂ ਰਾਜੀ? ਤੇਰੀ ਕੋਈ ਦੁਸ਼ਮਣੀ ਸੀ ਉਹਦੇ ਨਾਲ ਕੋਈ? ਲੈ, ਤੇਰੀ ਕੋਈ ਦੁਸ਼ਮਣੀ ਸੀ ਕੋਈ ਉਹਦੇ ਨਾਲ? ਤੂੰ ਤਾਂ ਆਪ ਨਹੀਂ ਘਰੇ ਵੀ ਤੜਕੇ ਨਹੀਂ। ਬਸ ਬਸ,
ਕੀ ਹੋ ਗਿਆ ਯਾਰ?
ਹਰ ਕੀ ਬਣ ਕੇ ਕੀ ਹੈ ਕੀ ਭੂਤਾਂ ਨੇ।
ਦੇਖ ਸਕਦੇ ਹੋ ਦੋਸਤੋ, ਗਰੀਬ ਦਿਹਾੜੀਦਾਰ ਜੇ ਕਹਿ ਦਈਏ ਮਜ਼ਦੂਰ ਦਾ ਸਿਖਰ ਦੁਪਹਿਰੇ ਅੱਗ ਲੱਗ ਗਈ। ਅੱਗ ਲੱਗਣ ਕਰਕੇ ਆ ਦੇਖ ਲਓ ਬੈੱਡ ਸੜ ਗਏ ਸਾਰੇ, ਪਰ ਜਾਨ ਮਾਲ ਦਾ ਜਿਹੜੀ ਉਹ ਬੱਚਿਆਂ ਦੀ ਜਾਂ ਹੋਰ ਬਚਤ ਰਹਿ ਗਈ। ਸਿਖਰ ਦੁਪਹਿਰੇ ਅੱਗ ਲੱਗ ਗਈ, ਕਾਰਨ ਹਜੇ ਪਤਾ ਨਹੀਂ ਕਿਵੇਂ ਲੱਗੀ ਆ। ਦੇਖੋ ਪੇਟੀ ਹੋਰ ਆ, ਬੈੱਡ ਸਾਰੇ ਜੇ ਕਹਿ ਦਈਏ ਸੜ ਕੇ ਸਵਾਹ ਹੋ ਗਿਆ ਸਮਾਨ। ਆ ਦੇਖੋ ਪੇਟੀ ਪ- ਕਬਜੇ ਤੱਕ ਯਾਨੀ ਕਿ ਲੋਕ ਤੱਕ ਪਿਘਲ ਗਏ, ਪਰ ਲੱਗੀ ਕਮਰੇ 'ਚ। ਆ ਦੇਖੋ ਕੋਈ ਹਿਸਾਬ 'ਚ ਨਹੀਂ ਆਈ ਗੱਲ ਵੀ ਕਿਵੇਂ ਲੱਗੀ ਹੈ, ਕੀ ਗੱਲਬਾਤ ਹੈ। ਦੇਖੋ ਹਜੇ ਵੀ ਸੇਕ ਮਾਰਦਾ ਤੇ ਸਾਰੀ ਛੱਤ ਕਾਲੀ ਹੋ ਗਈ। ਆਹ ਦੇਖੋ ਇੱਥੇ ਬੈੱਡ ਪਿਆ ਸੀ, ਬੈੱਡ ਗਲ ਗਿਆ ਤੇ ਇੱਥੇ ਆ ਤਾਰ ਹੈ। ਹੁਣ ਇਹ ਨਹੀਂ ਪਤਾ ਵੀ ਇੱਥੋਂ ਸਪਾਰਕ ਵੱਜੀ ਹੈ, ਹਜੇ ਕੋਈ ਹਿਸਾਬ 'ਚ ਨਹੀਂ ਗੱਲ ਹੈਗੀ। ਹੁਣ ਦਿਹਾੜੀਦਾਰ ਬੰਦਾ ਦੱਸੋ ਵੀ ਤੁਸੀਂ ਹਿਸਾਬ ਲਾ ਲਓ ਵੀ ਕੀ ਕਰੂਗਾ। ਬੱਚੇ ਇੰਨਾ ਸ਼ੁਕਰ ਬਾਹਰੇ ਸੀਗੇ, ਬਜ਼ੁਰਗ ਦੂਜੇ ਕਮਰੇ 'ਚ ਪਏ ਸੀ, ਨਹੀਂ ਤਾਂ ਬੱਚੇ ਵੀ ਜਾਨੀ ਕਿ ਵਿੱਚ ਲਪੇਟ 'ਚ ਆ ਸਕਦੇ ਤੇ ਧੂਏ ਦੀ ਲਪੇਟ ਤੇ ਅੱਗ ਦੀ ਲਪੇਟ 'ਚ। ਆ ਦੇਖ ਸਾਰਾ ਸਮਾਨ ਗਰੀਬ ਦਾ ਸੜ ਕੇ ਸਵਾਹ ਹੋ ਗਿਆ।
ਚੁੱਪ ਕਰ ਜਿਹੜਾ ਬੋਰਡ ਹੈ, ਜਿਹੜਾ ਬੋਰਡ ਆ ਸਿੱਖ ਲਾਉਣਾ ਨਹੀਂ।
ਗਰੀਬ ਬੰਦਾ ਜਦ ਦੇਖ ਸਕਦੇ ਵੀ ਕੀ ਖਰੀਦ ਸਕਦਾ, ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਹੈ। ਹੂੰ ਜੇ ਕਹਿੰਦੇ ਰੋਜ਼ ਦਿਹਾੜੀ ਕਰਕੇ ਚਾਰ ਸੌ ਰੁਪਈਆ ਦਿਹਾੜੀ ਤੇ ਉਹ 'ਚੋਂ ਵਿੱਚੋਂ ਜੋੜ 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 ਕੇ ਸਮਾਨ ਲੈਂਦਾ ਗਰੀਬ ਬੰਦਾ, ਪਰ ਆਹ ਦੇਖ ਸਕਦੇ ਹੋ ਵੀ ਗਰੀਬ ਮਾਰੀ ਵਾਲੀ ਗੱਲ ਹੈ ਜਿਹੜੀ ਉਹ ਹੋ ਗਈ। ਹੂੰ। ਕਿਵੇਂ ਹੋਈ ਹੈ ਗੱਲਬਾਤ ਭਾਈ, ਇਹ ਕੋਈ ਪਤਾ ਲੱਗਿਆ ਕਿਵੇਂ ਮੱਖਣ?
ਇਹਨਾਂ ਨੂੰ ਪੁੱਛੋ ਬਾਈ, ਇਹਨਾਂ ਨੇ ਦੇਖਿਆ ਜਵਾਕ। ਤੂੰ ਆਪ ਖੜੀ ਹੋ ਕਰ ਸੁਣ।
ਹਾਂਜੀ,
ਪਾਣੀ ਵੀ ਕਿਤੇ। ਖੜੀ ਕਰ ਨਹੀਂ ਵਿਜਾਈ।
ਹਾਂ ਭਾਈ, ਕਿਵੇਂ ਲੱਗੀ ਅੱਗ, ਕੋਈ ਪਤਾ ਲੱਗਿਆ ਭਾਈ?
ਨਾ ਜੀ, ਇਹ ਉਧਰੋਂ ਮੈਂ ਆ ਰਹੀ ਸੀਗੀ, ਧੂੰਆਂ ਨਿਕਲਣ ਲੱਗ ਰਿਹਾ ਸੀਗਾ।
ਘਰੇ ਹੈ ਨਹੀਂ ਸੀ ਕੋਈ?
ਕੋਈ ਨਹੀਂ ਸੀਗਾ ਘਰੇ ਜੀ, ਪਾਪਾ ਸੀਗਾ ਇਕੱਲਾ।
ਉਹ ਕਿਹੜੀ ਸਾਈਡ ਤੇ ਸੀ?
ਉਹ ਦੂਜੇ ਪਾਸੇ ਪਿਆ ਸੀਗਾ ਜੀ। ਧੂੰਆਂ ਨਿਕਲਣ ਲੱਗ ਰਿਹਾ ਸੀ, ਮੈਂ ਗੱਦ ਨੇ ਆ ਕੇ ਜਦੋਂ ਦੇਖਿਆ ਤੇ ਅ- ਅੱਗ ਲੱਗਣ ਲੱਗ ਰਹੀ ਤੇ ਪੂਰਾ ਭਾਂਬੜ ਚੱਲਣ ਲੱਗ ਰਿਹਾ ਸੀ ਬੈੱਡ ਬੈੱਡ ਦੇ ਉੱਤੇ।
ਅੰਦਰ ਪੇਟੀ 'ਚ ਬੈੱਡ ਮੱਚ ਰਿਹਾ ਸੀ, ਕੋਈ ਪਤਾ ਨਹੀਂ ਲੱਗਿਆ ਅੱਗ ਕਿਵੇਂ ਲੱਗੀ ਹੈ?
ਹਾਂ, ਬੈੱਡ ਮੱਚ ਰਿਹਾ ਸੀ। ਨਾ ਜੀ, ਉਹ ਕੋਈ ਪਤਾ ਨਹੀਂ ਲੱਗੇ, ਤਾਰਾਂ ਲੱਗੀਆਂ ਨੇ ਜੀ, ਤਾਰਾਂ ਨਾਲ ਨਾਲ ਹੋਇਆ ਗਾ ਅਟੈਚ ਜੀ ਇਹ।
ਤਾਰਾਂ ਨਾਲ ਹੋ ਗਿਆ।
ਹਾਂ।
ਹੂੰ। ਦੇਖ ਸਕਦੇ ਹੋ ਵੀ ਨੁਕਸਾਨ ਜੇ ਕਹਿ ਦਈਏ, ਹੂੰ ਗਰੀਬ ਦਾ ਤਾਂ ਕਹਿੰਦੇ ਨੇ ਜੇ ਪੰਜ ਦਸ ਹਜ਼ਾਰ ਦਾ ਨੁਕਸਾਨ ਹੈ ਅੱਜ ਕੱਲ੍ਹ ਬਹੁਤ। ਇਹਨਾਂ ਨੇ ਹੁਣ ਐ ਲਾ ਲਓ ਵੀ ਮਨ ਕਰਿਆ ਤੂੜੀ ਦਾ ਕੰਮ ਕਰਿਆ ਹੋਊਗਾ ਮਾਤਾ ਹੈ।
ਸਭ ਵਿਚਾਰੇ ਨੇ।
ਬਿਲਕੁਲ।
ਤੂੜੀ ਦਾ ਕੰਮ ਤੂੜੀ ਦਾ ਕੰਮ ਕਰਿਆ ਤੀ ਜੀ ਇਸ ਦਾ, ਜਿਹੜਾ ਪੈਸਾ ਟੱਕਰ ਤੀ ਉਹ ਵੀ ਪੇਟੀ ਦੇ ਵਿੱਚ ਤੀ, ਸਾਰਾ ਮੱਚ ਗਿਆ ਜੀ।
ਤਾਂ ਤੂੜੀ ਦੇ ਇਕੱਠੇ ਕਰੇ ਜਿਹੜੇ ਕ- ਤੂੜੀ
ਇਕੱਠੇ ਕਰੇ ਸਾਰੇ ਮੱਚ ਗਏ ਜੀ, ਸਵਾਹ ਹੋ ਗਏ।
ਹੂੰ।
ਸਾਡੀ ਤਾਂ ਗਰੀਬ ਮਾਰ ਹੋ ਗਈ ਜੀ। ਹੱਥ ਬੰਨ ਕੇ ਬੇਨਤੀ ਆ, ਸਾਨੂੰ ਵੱਧ ਤੋਂ ਵੱਧ ਸਾਥ ਦਿਓ।
ਠੀਕ ਹੈ ਜੀ। ਦੇਖ ਸਕਦੇ ਹੋ ਜੀ ਮਾਤਾ ਦਾ ਬੁਰਾ ਹਾਲ ਹੈ, ਕਿਉਂਕਿ ਦਿਨ ਰਾਤ ਮੈਂ ਦੇਖਦਾ ਇਹਨੂੰ, ਇਹ ਤਾਂ ਦਿਨ ਰਾਤ ਲੋਕਾਂ ਦੇ ਭਾਂਡੇ ਮਾਂਜ ਮਾਂਜ, ਖੁਸ਼ੀ ਦੇ ਗਮੀਆਂ 'ਚ ਦਿਨ ਰਾਤ ਕੰਮ ਕਰਿਆ ਹੋਇਆ ਇਹਨੇ ਸਾਰੇ ਪਿੰਡ ਦੇ ਵਿੱਚ।
ਤੂੜੀ ਦਾ ਕੰਮ ਕਰਿਆ ਤੇ ਜੀ ਅਸੀਂ।
ਹਾਂਜੀ।
ਸਾਰੇ ਪੈਸੇ ਪੂਸੇ ਮੱਚ ਗਏ ਜੀ, ਕੱਪੜੇ ਮੱਚ ਗਏ, ਬੈੱਡ ਬੁੱਡ ਸਭ ਕੁਝ ਮੱਚ ਗਏ ਜੀ।
ਹੂੰ, ਬਿਲਕੁਲ।
ਮੈਂ ਤਾਂ ਹੁਣ ਨਹੀਂ ਕਰਿਆ।
ਦੇਖ ਸਕਦੇ ਹੋ ਜੀ, ਮੈਂ ਦੇਖਿਆ ਤੁਸੀਂ ਐ ਹਿਸਾਬ ਲਾ ਲਓ ਵੀ ਗਊਸ਼ਾਲਾ 'ਚ ਤਾਂ ਅੱਡ ਕੰਮ ਕਰਦੀ ਹੈ, ਪਿੰਡ 'ਚ ਅੱਡ ਗੋਹੇ ਦਾ ਜਾਂ ਹੋਰ ਕਦੇ ਕਿਸੇ ਦੇ ਭਾਂਡੇ ਮਾਂਜ। ਮੈਂ ਕਹਿੰਦਾ ਜੀ ਇੰਨਾ ਕੰਮ ਇਹਨੇ ਅਸੀਂ ਦੇਖਦੇ ਨੂੰ ਮੈਨੂੰ ਹੋ ਗਏ ਵੀਹ ਤੀਹ ਸਾਲ ਤਾਂ ਵੀ ਇਹ ਬਹੁਤ ਜ਼ਿਆਦਾ ਗਰੀਬ ਬੰਦਾ ਕੀ ਕਰ ਸਕਦਾ ਹੈ। ਬਹੁਤ ਜ਼ਿਆਦਾ ਜੇ ਕਹਿ ਦਈਏ ਵੀ ਮਾੜੇ ਹਾਲਾਤ ਨੇ ਸਾਡੇ, ਜੋ ਕਹਿੰਦੇ ਨੇ ਰਾਜਾ ਨਾਈ ਭਾਈਚਾਰੇ ਚੋਂ ਆਉਂਦੇ ਨੇ ਬਈ, ਮਾੜੇ ਹਾਲਾਤ ਨੇ ਜਿਹੜੇ ਇੱਕ ਗਰੀਬ ਬੰਦਿਆਂ ਦੇ। ਯਾਰ ਹੁਣ ਇਹਨਾਂ ਨੇ ਸੀਜ਼ਨ ਤੂੜੀ ਦਾ ਸੀਜ਼ਨ ਲਾਇਆ ਤੀ, ਗਊਸ਼ਾਲਾ ਚੱਡ ਲੱਗੇ ਹੋਏ ਨੇ, ਉੱਥੇ ਵੀ ਗੋਹੇ ਟੱਕੇ ਦਾ ਜਾਂ ਭਾਵੇਂ ਰੋਟੀਆਂ ਲਾਉਣ ਦਾ ਕੰਮ, ਪਰ ਆਹ ਹਾਲਾਤ ਦੇਖ ਲਓ, ਕੀ ਕਰੂਗਾ ਯਾਰ ਗਰੀਬ ਬੰਦਾ। ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਾਰਾ ਖਾਤਾ ਆ ਗਿਆ ਜੀ।
ਜੀ ਸਭ ਕੁਝ ਜਿਹੜਾ ਹੈਗਾ।
ਬੈੱਡ ਮੱਚ ਗਏ।
ਬੈੱਡ ਮੱਚ ਕੇ ਵੀਹ ਹਜ਼ਾਰ ਰੁਪਈਆ ਪਿਆ ਤੇ ਜੀ ਪੇਟੀ 'ਚ।
ਅੱਛਾ, ਵੀਹ ਹਜ਼ਾਰ, ਅਠਾਰਾਂ ਵੀਹ ਹਜ਼ਾਰ ਕਹਿੰਦੇ ਸੀ। ਹਾਂ।
ਜਿਹੜਾ ਪਿਆ ਅਗਲੇ ਗਰੀਬ ਆਦਮੀ ਨੂੰ ਦਿੱਤਾ ਦੀ।
ਆ ਦੱਸਦੇ ਸੀ, ਕਹਿੰਦੇ ਅਠਾਰਾਂ ਸਾਢੇ ਅਠਾਰਾਂ ਹਜ਼ਾਰ ਰੁਪਇਆ ਸੀ ਕਹਿੰਦੇ ਸੀ।
ਸਾਡੇ ਤਾਂ ਜੀ ਉੱਪਰ ਲੈਣ ਵਾਲੇ ਕੱਪੜੇ ਤੇ ਜਿਹੜੇ ਉਹ ਵੀ ਮੱਚ ਗਏ।
ਅੱਛਾ।
ਹਾਂ, ਸਭ ਮੱਚ ਗਏ।
ਬੱਚੇ ਬਚ ਗਏ ਨਾ ਸੋਰ, ਬੱਚੇ ਨਹੀਂ ਸੀ ਅੰਦਰ ਹਨਾ?
ਹਾਂ ਜੀ, ਉਹ ਬਚ
ਕਈ ਵਾਰੀ ਬਾਕ ਨੂੰ ਪਾ ਕੇ ਬਾਹਰੇ ਵਗ ਜਾਂਦੇ ਬੱਚਿਆਂ ਨੂੰ।
ਜਵਾਕ ਬਾਹਰੇ ਗਏ ਹੋਏ ਸੀ ਜੀ, ਉਹਨਾਂ ਦੀ ਬਚਤ ਰਹਿ ਗਈ।
ਮਾਂ ਚਾਚੇ ਗਾਈਆਂ ਤੈਨੂੰ ਪਤਾ ਕੌਣ ਹੈ ਕਿਸੇ ਦਾ, ਕੌਣ ਦਿੰਦਾ ਕਿਸੇ
ਹੂੰ।
ਮੈਂ ਮਰ ਜਾ।
ਜਿੰਨਾ ਸਮਾਨ ਤੇ ਦੇ ਲਾ ਸਾਰਾ
ਸਾਰਾ ਮੱਚ ਗਿਆ।
ਅਗਲੇ ਦੇ ਪਿਓ ਉਹਦੇ ਮਾਂ ਨਹੀਂ ਦੀ ਮੂੰਹ ਨਹੀਂ ਦੀ ਕੌਣ ਗਰੀਬ ਨੇ ਦਿੱਤਾ ਵਿਚਾਰੇ ਨੇ ਕਰ ਕਰ।
ਜਾ ਕੇ ਦੇਖ ਲੈ ਜੀ। ਹਾਂ, ਤਾਂ ਹੀ।
ਦੋਸਤੋ, ਵੀਡੀਓ ਸ਼ੇਅਰ ਕਰ ਦਿਓ, ਕੋਈ ਯਾਰ ਦਾਨੀ ਸੱਜਣ ਥੋੜਾ ਮੋਟਾ ਚੱਲ ਹੁੰਦਾ ਹੈ। ਉਹਦਾ ਕਹਿੰਦਾ ਕੱਪੜੇ ਵੀ ਨਹੀਂ ਉੱਤੇ ਲੈਣ ਵਾਲੇ ਰਹੇ, ਦਿਹਾੜੀ ਕਰਦੇ ਨੇ ਜੇ ਕਹਿ ਦਈਏ ਪਰਿਵਾਰ। ਆਹ ਦੇਖੋ ਮੱਚ ਗਿਆ ਵਿੱਚ, ਅੱਧ ਮੱਚਿਆ ਜਾਂ ਹੁਣ ਇਹ ਕਿਹੜਾ ਕੰਮ ਆਊਗਾ? ਕੋਈ ਕੋਈ ਸਾਈਡ ਮੱਚ ਗਈ ਕਿਵੇਂ, ਪੇਟੀ ਵੀ ਲੋਹਾ, ਲੋਹੇ ਦੇ ਲੋਕ ਵੀ ਟੁੱਟ ਗਏ ਅੱਗ ਨਾਲ, ਤੁਸੀਂ ਐਂ ਲਾ ਲਓ ਵੀ ਪਿੰਗਲ ਗਏ, ਹੋਰ ਸਮਾਨ ਕਿਵੇਂ ਬਚੂਗਾ?
ਇਹ ਤਾਂ ਬਈ ਇਸੇ ਪਤਾ ਲੱਗਾ ਆਪਣਾ ਨਾਮ ਨਹੀਂ।
ਪਤਾ ਨਹੀਂ ਮੰਮੀ, ਮੈਂ ਤਾਂ ਧੂੰਆਂ ਨਿਕਲ ਪਹਿਲਾਂ ਦੋ ਵਾਰ ਪਹਿਲਾਂ ਬਾਹਰ ਆਈਆਂ, ਪਾਣੀ ਪੀ ਕੇ ਗਈਆਂ।